ਪੁੱਤ ਕਪੁੱਤ ਹੋ ਜਾਵੇ ਤਾਂ ਮਾਂ ਵਿਚਾਰੀ ਦਾ ਕੀ ਹਾਲ ਹੁੰਦਾ ਹੈ, ਇਹ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਮੋਗੇ ਦੇ ਧਰਮਕੋਟ ਵਿੱਚ ਰਹਿੰਦੀ ਇਸ ਅਭਾਗੀ ਮਾਂ ਦੇ ਪੁੱਤ ਨੇ ਅੰਮ੍ਰਿਤਸਰ ਸਾਹਿਬ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੀ ਭੰਨ ਤੋੜ ਕੀਤੀ ਤਾਂ ਪੁਲਿਸ ਦੇ ਨਾਲ ਏਜੰਸੀਆਂ ਵੀ ਇਸ ਘਰ ਵਿੱਚ ਪਹੁੰਚ ਗਈਆਂ, ਜਿਸ ਕਰਕੇ ਇਹ ਮਾਂ ਜਵਾਬ ਦੇ ਦੇ ਤਾਂ ਥੱਕੀ ਹੀ ਹੈ, ਨਾਲ ਹੀ ਪੁੱਤ ਦੇ ਕੀਤੇ ਕੰਮ ਤੇ ਹੰਝੂ ਵੀ ਨਹੀਂ ਰੁਕ ਰਹੇ। ਬੁੱਤ ਤੋੜਨ ਵਾਲਾ ਆਕਾਸ਼ ਸਿੰਘ ਕੁਝ ਸਾਲ ਪਹਿਲਾਂ ਦੁਬਈ ਗਿਆ ਸੀ ਤੇ ਮੁੜ ਕੇ ਘਰਦਿਆਂ ਨਾਲ ਗੱਲਬਾਤ ਵੀ ਨਹੀਂ ਕੀਤੀ। ਵਾਪਸ ਆ ਕੇ ਵੀ ਘਰ ਨਹੀਂ ਆਇਆ ਤੇ ਹੁਣ ਅੰਮ੍ਰਿਤਸਰ ਵਿੱਚ ਅੰਬੇਡਕਰ ਦਾ ਬੁੱਤ ਤੋੜਨ ਕਰਕੇ ਸੁਰਖੀਆਂ ਵਿੱਚ ਹੈ। ਤੁਸੀਂ ਵੀ ਸੁਣੋ ਆਪਣੀਆਂ ਭਰੀਆਂ ਅੱਖਾਂ ਨਾਲ ਇਹ ਦੁਖੀ ਮਾਂ ਇਸ ਘਟਨਾ ਤੇ ਕੀ ਕਹਿ ਰਹੀ ਹੈ। ਧਰਮਕੋਟ ਤੋਂ fatafattv ਲਈ ਬਿੱਟੂ ਪੁਰਬਾ ਦੀ ਰਿਪੋਰਟ।
ਕੀ ਗੱਲ ਕੀ ਹੋਈ ਸੀ ਮਾਤਾ, ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ, ਨਾ ਸਾਡੇ ਨਾਲ ਬੋਲਦਾ ਹੀ, ਤਿੰਨ ਸਾਲ ਹੋ ਗਏ ਆ, ਨਾ ਸਾਨੂੰ ਪਤਾ।
ਹੂੰ ਤੇ ਪਹਿਲਾਂ ਕਿੱਥੇ ਰਹਿੰਦਾ ਸੀਗਾ?
ਬਾਹਰ ਰਹਿੰਦਾ ਸੀ ਜੀ ਦੁਬਈ।
ਕਿੰਨਾ ਚਿਰ ਹੋਇਆ ਇਹਨੂੰ ਉੱਥੋਂ?
ਦੋ ਢਾਈ ਮਹੀਨੇ ਹੋ ਗਏ ਆਏ ਨੂੰ।
ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਉਹਨੇ?
ਨਹੀਂ ਜੀ, ਸਾਡੇ ਘਰੇ ਨਹੀਂ ਆਇਆ।
ਫੋਨ ਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਨਹੀਂ ਜੀ, ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ।
ਕਿੱਥੇ ਰਹਿੰਦਾ ਸੀਗਾ ਹੁਣ ਉਹ?
ਅੰਮ੍ਰਿਤਸਰ ਰਹਿੰਦਾ ਸੀ ਜੀ।
ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ?
ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕਿਹੜਾ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ, ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਰੂਮ ਲੈ ਕੇ।
ਤੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ?
ਨਹੀਂ ਜੀ, ਕਦੇ ਨਹੀਂ ਹੋਈ ਗੱਲ ਸਾਡੀ।
ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅ, ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਆ ਉਹ ਤੋੜਿਆ?
ਮੈਂ ਤਾਂ ਕੰਮ ਕਰਕੇ ਆਈ ਸੀ ਜੀ ਘਰਾਂ ਦਾ, ਲੋਕਾਂ ਦਾ, ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਆਉਂਦੀ ਨੂੰ, ਤੇ ਜਿੱਥੋਂ ਮਰਜ਼ੀ ਪੁੱਛ ਸਕਦੇ ਆ।
ਹੂੰ ਹੂੰ
ਕੋਈ ਫੋਨ ਨਹੀਂ ਕੀਤਾ ਉਹਨੇ ਕੋਈ ਤੁਹਾਨੂੰ ਆ ਕੇ?
ਨਹੀਂ ਜੀ, ਸਾਨੂੰ ਨਹੀਂ ਫੋਨ ਆਉਂਦਾ।
ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ?
ਨਾ ਜੀ, ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ, ਨਾ ਕਿਸੇ ਤੇ ਨਹੀਂ ਸੀ ਸਾਡੇ ਤੇ। ਸਾਡਾ
ਕੀ ਲੱਗਦਾ ਕੀ ਹੋ ਸਕਦਾ, ਕੀ ਵਜ੍ਹਾ ਹੋ ਸਕਦੀ ਹੈ?
ਪਤਾ ਨਹੀਂ ਵੀਰੇ ਮੈਨੂੰ ਤਾਂ ਵਜ੍ਹਾ ਦਾ।
ਹੂੰ। ਕਦੇ ਅ, ਕਿਸੇ ਨੇ ਅ, ਕਿਸੇ ਟੱਚ 'ਚ ਆਇਆ ਹੋਵੇ, ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹਦੀ?
ਆਉਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ,
ਹੂੰ
ਨਾ ਹੀ ਅਸੀਂ ਸੁਣਿਆ ਉਹਦਾ ਕੁਛ।
ਮਾਤਾ ਜੀ, ਦੁਬਈ ਤੋਂ ਆਇਆ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦੁਬਈ ਤੋਂ ਆਇਆ?
ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ, ਸਾਡੇ ਕਿਹੜਾ ਘਰੇ ਆਇਆ ਸੀ ਉਹ।
ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ ਤਿੰਨ ਚਾਰ ਸਾਲ ਪਹਿਲਾਂ।
ਨਹੀਂ, ਤਿੰਨ ਚਾਰ ਸਾਲ ਤਾਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ, ਨਾਨੀ ਕੋਲ ਹੀ ਰਹਿੰਦਾ ਸੀ।
ਹੂੰ
ਸੱਤ ਭੈਣਾਂ ਸੀ, ਇੱਕ ਭਰਾ ਸੀ, ਉਹ ਪੂਰਾ ਹੋ ਗਿਆ ਸਾਡਾ, ਤੇ ਬੀਬੀ ਇਕੱਲੀ ਸਾਡੀ ਬੁੱਢੀ ਆ, ਉਹਦੇ ਕੋਲ ਕਿਤੇ ਆ ਜਾ ਵੜਦਾ ਸੀ, ਹੁਣ ਨਹੀਂ ਉਹ ਉੱਥੇ ਰਹਿੰਦਾ ਸੀ।
ਹੂੰ ਹੂੰ
ਦੁਬਈ ਤੋਂ ਆ ਕੇ ਗਏ ਨਹੀਂ ਬੁੱਗੀਪੁਰੇ ਜੀ ਉਹ?
ਹਾਂਜੀ, ਗਿਆ ਸੀ ਇੱਕ ਅੱਧੀ ਵਾਰ।
ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ, ਤੁਹਾਡੇ ਤੋਂ ਅੱਡ ਕਿਉਂ ਰਹਿੰਦਾ ਸੀ?
ਪਤਾ ਨਹੀਂ ਵੀਰੇ, ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਨਹੀਂ ਲੱਗਦੀ ਆਪ।
ਹੂੰ
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ? ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ, ਮੈਨੂੰ ਤਾਂ ਕੁੜੀਆਂ ਨੇ ਦੱਸਿਆ, ਕੰਮ ਤੋਂ ਆਈ ਸੀ।
ਆਈ ਨੂੰ।
ਕੀ ਲੱਗਦਾ ਮਾਤਾ, ਹੁਣ ਉਹਨਾਂ ਨੂੰ ਸਜ਼ਾ ਮਿਲੂਗੀ? ਇੱਕ ਪਰਿਵਾਰ 'ਚ ਇੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ, ਪਰ ਸਜ਼ਾ ਮਿਲੂਗੀ ਉਹਨਾਂ ਨੂੰ। ਇੱਕ ਸੰਵਿਧਾਨ ਜਿਨ੍ਹਾਂ ਨੇ ਲਿਖਿਆ, ਉਹਨਾਂ ਦਾ ਬੁੱਤ ਜਿਹੜਾ ਤੋੜਿਆ, ਛੇੜਖਾਨੀ ਕੀਤੀ ਹੈ।
ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ। ਸਜ਼ਾ ਤਾਂ ਫਿਰ ਮਿਲਣੀ ਆ ਜਦੋਂ ਉਹਨੇ ਐਡਾ ਵੱਡਾ ਕਦਮ ਚੱਕਿਆ ਵਾ।
ਲੱਗਦਾ ਨਹੀਂ ਇੱਕ ਮਾਂ ਨੂੰ ਜਿਹੜਾ ਉੱਥੇ ਮਾਂ ਨਾਲ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ, ਮਾਂ ਸਮਝਾਉਂਦੀ ਉਹਨੂੰ?
ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜੀ, ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ।
ਹੂੰ।
ਉਹ ਤਾਂ ਸਕੂਲੋਂ ਆਉਂਦਾ ਸੀ, ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ। ਜੇ ਦਿਹਾੜੀ ਦਾ ਪਾ ਜਾਂਦਾ ਸੀ, ਲਾ ਆਉਂਦਾ ਸੀ, ਨਹੀਂ ਨਹੀਂ।
ਮੈਂ ਤਾਂ ਵੀਡੀਓ ਵੇਖੀ ਉਹਦੀ, ਜਿਹੜਾ ਭੰਨ ਬੁੱਤ ਭੰਨ ਰਿਹਾ ਅਹ, ਪਵਿੱਤਰ।
ਵਿਖਾਈ ਹੈ।
ਹਾਂ ਦੇ ਕੁੜੀਆਂ ਨੇ ਦਿਖਾਈ ਵੀਰੇ ਮੈਨੂੰ।
ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ, ਮ- ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੋਣੀ ਕੋਈ?
ਕਿੰਨੇ ਵੀਰੇ?
ਪੁਲਿਸ ਵਾਲੇ
ਪੁਲਿਸ ਅਧਿਕਾਰੀ ਕੋਈ ਆਏ ਇੱਥੇ?
ਬਹੁਤ ਆਈ ਸੀ ਇੱਥੇ ਸਾਰੇ, ਇੱਥੇ ਦਸ ਗੱਡੀਆਂ ਆਈਆਂ।
ਹਾਂਜੀ, ਆਂਦੀ ਆ, ਪੁਲਿਸ ਵਾਲੇ ਆਏ, ਪੁੱਛ ਦੱਸ ਕੇ ਗਏ ਆ।
ਕੀ ਕਹਿੰਦੇ ਤੁਹਾਨੂੰ?
ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਵੀ ਵੀ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ, ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ।
ਉਹ ਕਹਿੰਦੇ ਬਸ ਤੁਹਾਡਾ ਕਸੂਰ ਨੀ ਗਾ।
ਬਸ ਸਿੱਧਾ ਸਾਨੂੰ ਤਾਂ ਇੰਨਾ ਪਤਾ ਵੀ ਅੰਮ੍ਰਿਤਸਰ ਰਹਿੰਦਾ ਸੀ ਉਹ। ਨਾਨੀ ਕੋਲ ਕਿਤੇ ਕਿਤੇ ਚਲਿਆ ਜਾਂਦਾ ਸੀ। ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ, ਮੇਰੇ ਜਵਾਈ ਦਾ ਨਹੀਂ ਮਿੱਤ ਬਣਦਾ, ਵੀ ਤੂੰ ਮੇਰੇ ਤੋਂ ਵੀ ਚਲਿਆ ਜਾ।
ਤੁਹਾਡੇ ਅ, ਬੇਟੇ ਜਿਹੜੇ ਆ, ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ, ਅ, ਤੁਹਾਡੇ ਆਕਾਸ਼ ਦੀ?
ਨਹੀਂ ਜੀ, ਨਹੀਂ। ਨਹੀਂ ਜੀ, ਉਹ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ, ਤੁਹਾਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ।
ਇੰਨਾ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ?
ਪਤਾ ਨਹੀਂ ਵੀਰੇ, ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ, ਉਹ ਤੋਂ ਪੁੱਛਿਆ ਜਾ ਸਕਦਾ।
ਤੁਹਾਡੀ ਲਾਸਟ ਵਾਰ ਗੱਲ ਹੋਈ ਕਦੋਂ ਹੋਈ ਹੈ?
ਕਿਤੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ, ਤਿੰਨ ਸਾਲਾਂ ਤੋਂ। ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋਰਿਆ, ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ।
ਬਹੁਤ।
ਕਹਿੰਦਾ ਬਹੁਤ ਵਧੀਆ ਮੁੰਡਾ ਸੀ ਯਾਰ, ਕੰਮ ਕਰਨ ਵਾਲਾ, ਮਿਹਨਤੀ ਮੁੰਡਾ ਸੀ। ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ, ਪੇਪਰਾਂ ਬਾਅਦ ਤੱਕ ਮਜ਼ਦੂਰੀ ਕਰਨੀ, ਵੀ ਮਿਹਨਤੀ ਮੁੰਡਾ ਸੀ। ਕੋਈ ਇੱਦਾਂ ਦਾ ਗੱਲਬਾਤ ਹੈ ਨਹੀਂ ਸੀ ਮੁੰਡਾ ਵੀ ਗਲਤ ਕੰਮ ਕਰੂਗਾ।
ਜਦੋਂ ਇੱਥੇ ਪਿੰਡ ਵਿੱਚ ਰਹਿੰਦੇ ਸੀ, ਲੱਗਦਾ ਸੀ ਕਿਸੇ ਮੰਡੀਰ ਨਾਲ ਜਾਂ ਕਿਸੇ ਗੁੰਡਿਆਂ ਨਾਲ?
ਅੱਜ ਤੱਕ ਇਹਦਾ ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂ, ਬੜੀ ਰਿਸਪੈਕਟ ਨਾਲ ਬੁਲਾਉਂਦਾ ਸੀ। ਮੰਨ ਲਓ ਕਿਤੇ ਇਹਨੂੰ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਹਿਣਾ ਨਹੀਂ ਮੋੜਦਾ ਜੀ। ਵਧੀਆ ਮੁੰਡਾ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਆ?
ਪਰਿਵਾਰ ਬਹੁਤ ਗਰੀਬ ਆ ਜੀ, ਬਹੁਤ ਜ਼ਿਆਦਾ ਬਹੁਤ ਗਰੀਬ ਆ, ਕਿਰਾਏ 'ਤੇ ਰਹਿ ਰਹੇ ਆ, ਸਾਰੇ ਮਜ਼ਦੂਰੀ ਕਰਦੇ ਆ। ਇਹ ਤਿੰਨ ਭਰਾ ਨੇ ਆਕਾਸ਼ ਹਰੀ, ਇੱਕ ਮੁੰਡਾ ਪੜ੍ਹ ਰਿਹਾ, ਇੱਕ ਟਰੱਕ ਡਰਾਈਵਰ ਨਾਲ ਲੱਗਿਆ, ਸ਼ਾਇਦ ਕੰਡਕਟਰੀ ਕਰਦਾ, ਅਤੇ ਸਿਸਟਰ ਦੀ ਮਸਕਟ 'ਚ ਆ, ਉਹਦਾ ਡਿਵੋਰਸ ਹੋ ਗਿਆ ਸੀ, ਮੈਰਿਜ ਸੀ, ਪਰ ਡਿਵੋਰਸ ਹੋਣ ਤੋਂ ਬਾਅਦ ਉਹ ਮਸਕਟ ਚਲੀ ਗਈ ਸੀ। ਅਤੇ ਪਰਿਵਾਰ ਮਜ਼ਦੂਰੀ ਕਰਦਾ। ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ, ਇਹ ਅ, ਕਿਸੇ ਜ਼ਿਮੀਂਦਾਰ ਨਾਲ ਸੀਰੀ ਦਾ ਕੰਮ ਲੱਗਿਆ ਸੀ।
ਲੱਗਦਾ ਨਹੀਂ ਕਿ ਕਿਸੇ ਜਥੇਬੰਦੀ ਨਾਲ ਹੱਥ ਹੋ ਸਕਦਾ ਇਹਨਾਂ ਦਾ ਇਹ, ਜਿਹੜੇ ਘਟਨਾ ਨੂੰ ਅੰਜਾਮ।
ਨਹੀਂ ਨਹੀਂ ਨਹੀਂ, ਲੱਗਦਾ ਨਹੀਂ ਸੀ। ਹੁਣ ਕੁਛ ਕਹਿਣ ਜੋ ਬਾਹਰ ਗਿਆ ਉੱਥੇ ਜੇ ਕੁਛ ਕਰ ਲਿਆ ਤਾਂ ਕੁਛ ਕਹਿਣਾ, ਇੱਥੇ ਦੀ ਕੁਛ ਨਹੀਂ ਪਹਿਲਾਂ।
ਲੱਗਦਾ ਕਿ ਜਿਵੇਂ ਪਰਿਵਾਰ ਦੇ ਹਾਲਤ ਤੁਸੀਂ ਕਹਿੰਦੇ ਮਾੜੇ ਆ, ਤਾਂ ਅ, ਉੱਥੇ ਜਾ ਕੇ ਜਿਹੜਾ ਇੱਥੋਂ ਕਲੀਨ ਸ਼ੇਪ ਸੀਗਾ, ਉੱਥੇ ਜਾ ਕੇ ਸਿੱਖੀ ਸਰੂਪ ਉਹਨਾਂ ਨੇ ਧਾਰਿਆ, ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਘਟਨਾ ਨੂੰ ਦੇਣ?
ਜੋ ਕੋਈ ਸੱਚ ਹੈ ਕਹਿ ਸ- ਹੋ ਸਕਦਾ ਡੀ ਡੀ ਡਾ ਬੜਾ ਕਾਂਡ ਕਰਤਾ ਇਹਨੇ ਕਿ ਲਾਲਚ ਹੈ ਕੀਤਾ ਹੋਊਗਾ।
ਕੋਈ ਮੁਲਾਕਾਤ ਉਹ ਕਰਨ ਗਏ ਤੁਸੀਂ ਉਹਨਾਂ ਨਾਲ?
ਨਾ ਨਾ ਸਰ, ਆਪਣਾ ਲੈਣ ਦੇਣ ਨਹੀਂ, ਮੁੰਡੇ ਦਾ ਕੀ ਲੈਣਾ ਆਪਾਂ ਮੁੰਡੇ ਦਾ, ਮੁੰਡੇ ਜਿਹੜੇ ਮਾੜਾ ਕੰਮ ਕੀਤਾ, ਇਹੋ ਜਿਹੇ ਇਨਸਾਨ ਦੀ ਮੁਲਾਕਾਤ ਮੱਥੇ ਲੱਗਣੇ ਮਾੜਾ ਇਹਦਾ।